ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਅੱਜ ਆਏ ਸੀ ਮਾਨਸਾ ਜ਼ਿਲ੍ਹਾ ਦੇ ਪਿੰਡ ਰੱਲੀ ਵਿਖੇ kudrti kheti training camp ਲਾਉਣ। ਪੰਜਾਬ ਐਗਰੋ ਨੇ ਲਵਾਇਆ ਸੀ ਕੈਂਪ। ਕਿਸਾਨਾਂ ਨੇ ਪੂਰੇ ਤਹੱਮਲ ਦੇ ਨਾਲ ਸਾਡੀ ਸਾਰੀ ਗੱਲਬਾਤ ਨੂੰ ਸੁਣਿਆ ਤੇ kudrti kheti ਸ਼ੁਰੂ ਕਰਨ ਦਾ ਅਹਿਦ ਵੀ ਲਿਆ। ਕੈਂਪ ਦੇ ਵਿੱਚ ਪਿੰਡ ਫਤਿਹਗੜ੍ਹ ਗੰਡੂਆਂ, ਜ਼ਿਲ੍ਹਾ ਸੰਗਰੂਰ ਤੋਂ ਬਾਈ ਜੀ ਮਨਦੀਪ ਸਿੰਘ, ਜਿਹੜੇ ਕਿ ਨੌਜਵਾਨ ਕੁਦਰਤੀ ਖੇਤੀ ਕਿਸਾਨ ਆ, ਸਾਡੇ ਪੇਡ WhatsApp group ਦੇ ਮੈਂਬਰ ਵੀ ਆ, ਇਹ ਵਿਸ਼ੇਸ਼ ਤੌਰ ਤੇ ਸ਼ਾਮਲ ਹੋਣ ਲਈ ਪਹੁੰਚੇ ਸੀ। ਤੇ ਫਿਰ ਇਹਨਾਂ ਨੇ ਸਾਨੂੰ ਹੁਕਮ ਕੀਤਾ ਕਿ 18 ਕਿਲੋਮੀਟਰ ਇੱਥੋਂ ਮੇਰਾ ਪਿੰਡ ਆ ਤੇ ਮੇਰੇ ਪਿੰਡ ਮੇਰੇ ਖੇਤ ਹੋ ਕੇ ਆਓ। ਸੋ ਇਹਨਾਂ ਦੇ ਹੁਕਮ ਤੇ ਅਸੀਂ ਇੱਥੇ ਪਹੁੰਚ ਗਏ ਤੇ ਤੁਹਾਨੂੰ ਦਿਖਾਉਣਾ ਚਾਹਣਾ ਕਿ kudrti kheti ਕਰਨ ਦੀ ਜਿਹੜੀ ਇੱਛਾ ਤੇ kudrti kheti ਕਰਨ ਦਾ ਜਿਹੜਾ ਜਜ਼ਬਾ ਜਿਹੜੇ ਲੋਕਾਂ ਦੇ ਵਿੱਚ ਉਹ ਹੁੰਦਾ, ਉਹ kudrti kheti ਲਈ ਜੋ ਜੋ ਚਾਹੀਦਾ ਉਹ ਇਸ ਤਰ੍ਹਾਂ ਜਿਹੜਾ ਹੈਗਾ ਆਪਣੇ ਖੇਤਾਂ 'ਚ ਲਗਾਤਾਰ ਉਪਲਬਧ ਰੱਖਦੇ ਆ। ਐਦਾਂ ਨਹੀਂ ਹੈਗਾ ਕਿ ਘੋਲ ਕਰ ਜਾਣਗੇ ਕਿਸੇ ਗੱਲ ਦੀ। ਸੋ ਇੱਥੇ ਮੈਂ ਦੇਖਿਆ ਆ ਕੇ 4-5 ਤਾਂ ਡਰਮ ਪਏ ਆ, 5 ਤਾਂ ਵੱਡੇ ਡਰਮ ਪਏ ਆ, 2 ਟੈਂਕੀਆਂ ਪਈਆਂ 500-500 ਲੀਟਰ ਵਾਲੀਆਂ ਤੇ ਇੱਕ ਅੱਧਾ ਵੱਢਿਆ ਹੋਇਆ ਡਰਮ ਪਿਆ ਤੇ ਦੋ ਆਹ ਛੋਟੇ, ਇੱਕ ਆਹ ਛੋਟਾ ਡਰਮ ਤੇ ਆਹ ਜਿਹੜੀ ਬਾਲਟੀ ਆ ਇਹ ਵੀ ਭਰੀ ਪਈ ਆ। kudrti kheti 'ਚ ਵਰਤੇ ਜਾਣ ਵਾਲੇ ਜਿਹੜੇ ਮਾਈਕਰੋਬੀਅਲ ਕਲਚਰ ਆ ਜਾਂ ਸੂਖਮ ਪੋਸ਼ਕ ਤੱਤਾਂ ਵਾਲੇ ਘੋਲ ਆ ਉਹਨਾਂ ਦੀ। ਸੋ ਮਨਦੀਪ ਬਾਈ ਨਾਲ ਆਪਾਂ ਗੱਲ ਕਰਦੇ ਹਾਂ। ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੋ ਮਨਦੀਪ, ਕੀ ਕੀ ਬਣਾ ਰੱਖਿਆ ਤੇ ਇਹਦਾ ਫਾਇਦਾ ਕੀ ਕੀ ਹੈ?
ਤੇ ਇਹ ਤਾਂ ਆਪਣਾ ਹੈਗਾ ਵੀਰ ਜੀ ਡੀਕੰਪੋਜ਼ਰ ਜੀ, ਵੇਸਟ ਡੀਕੰਪੋਜ਼ਰ, ਜਿਹੜਾ ਆਪਾਂ ਹਰੇਕ ਪਾਣੀ ਨਾਲ ਚਲਾਉਂਦੇ ਆ, ਜਿਹੜਾ ਇਹ ਲਾ ਲਓ ਵੀ ਸਾਰੇ ਤੱਤ ਫਸਲ ਨੂੰ ਸਹੀ ਮਿਲਣ ਲੱਗ ਜਾਂਦੇ ਨੇ, ਜਿਵੇਂ ਤੁਸੀਂ ਆਪਾਂ ਸੁਣਿਆ।
ਠੀਕ ਹੈ ਜੀ।
ਤੇ ਇਹਦੇ ਵਿੱਚ ਹੈਗਾ ਜਿਵੇਂ ਆਪਾਂ ਬਾਜ਼ਾਰ ਤੋਂ NPK ਵਗੈਰਾ ਕੋਈ ਕੈਮੀਕਲ ਚ ਕਰਦੇ ਆ, ਤੇ ਉਹਦਾ ਬਦਲ ਤੇ ਜਿਵੇਂ ਦੇਸੀ ਤਰੀਕਾ ਜੀ, ਢਾਈ-ਢਾਈ-ਇਕ ਵਾਲਾ ਫਾਰਮੂਲਾ ਜਿਹੜਾ ਵਰਤਦੇ ਨੇ ਕਿਸਾਨ, ਉਹਨਾਂ ਨੂੰ ਪਤਾ।
ਜੀ ਜੀ ਜੀ
ਤੇ ਇਹਦੇ ਨਾਲ ਹੀ ਆਪਣੇ ਲਈ ਪਾਥੀਆਂ ਦਾ ਪਾਣੀ ਹੈਗਾ ਜੀ।
ਜੀ। ਅੱਛਾ, ਇਹਦੇ ਚ ਪਾਥੀਆਂ ਦਾ ਪਾਣੀ।
ਇਹਦੇ ਵਿੱਚ ਇਹ ਚ ਪਾਥੀਆਂ ਦਾ ਪਾਣੀ ਆ, ਜਿਵੇਂ ਆਪਾਂ ਬਾਜ਼ਾਰ ਤੋਂ gibberellic acid ਦੇ ਨਾਂ ਤੇ ਲਿਆ ਕੇ ਪਾਉਣਾ ਪੈਂਦਾ, ਇਹ ਆਪਣਾ ਘਰੋਂ ਹੀ ਵਰਤ ਗਿਆ।
ਜੀ। ਹੂੰ
ਤੇ ਇਹਦੇ ਵਿੱਚ ਆਪਣੀ ਪੁਰਾਣੀ ਲੱਸੀ ਆ ਜੀ, ਛੋਟੀਆਂ ਉਹਦੇ ਵਿੱਚ।
ਜੀ।
ਹਾਂ, ਲੱਸੀ ਪਾਈ ਹੋਈ ਹੈ ਪੁਰਾਣੀ, ਲਗਭਗ ਸਾਲ ਪੁਰਾਣੀ ਹੋਊਗੀ ਜੀ ਇਹਨਾਂ 'ਚ।
ਅੱਛਾ, ਇਹਦੇ ਚ ਲੱਸੀ ਪਾ ਰੱਖੀ ਹੈ। ਠੀਕ। ਲੱਸੀ ਤੋਂ ਕੀ ਕੰਮ ਲੈਂਦੇ ਆਪਾਂ?
ਲੱਸੀ ਇਹ ਕੀਟਨਾਸ਼ਕ ਦਾ ਕੰਮ ਕਰਦੀ ਹੈ ਜੀ ਆਪਾਂ ਨੂੰ ਜਦੋਂ ਜ਼ਰੂਰਤ ਪੈਂਦੀ ਹੈ ਵੀ ਜ਼ਿਆਦਾ ਆਪਣਾ।
ਪੁਰਾਣੀ ਲੱਸੀ ਆ ਜਿਹੜੀ ਬਾਈ ਜੀ, ਉਹ ਕੀਟਨਾਸ਼ਕ ਦਾ ਕੰਮ ਕਰਦੀ ਆ ਤੇ ਜਿਹੜੀ 3 ਤੋਂ 15 ਦਿਨ ਪੁਰਾਣੀ ਲੱਸੀ ਆ ਉਹ ਜਿਹੜੀ ਹੈ ਫੰਗੀਸਾਈਡ ਦਾ ਕੰਮ ਕਰਦੀ ਆ, ਬੈਸਟ ਫੰਗੀਸਾਈਡ।
ਹੂੰ ਹੂੰ।
ਤੇ ਬਾਈ ਇਹਦੇ ਚ ਕੀ ਆ?
ਇਹਦੇ ਵਿੱਚ ਵੀ ਪਾਥੀਆਂ ਦਾ ਪਾਣੀ ਸੀਗਾ ਜੀ, ਵੱਡਾ ਡਰਮ ਵਿਹਲਾ ਕਰਕੇ ਛੋਟਿਆਂ 'ਚ ਕੱਢ ਲਿਆ ਸੀਗਾ, ਤੇ ਉਹ 'ਚ ਵੀ ਢਾਈ-ਢਾਈ-ਇਕ ਵਾਲਾ ਰੱਖਿਆ ਹੋਇਆ।
ਓਕੇ, ਉਹਦੇ ਚ ਵੀ ਢਾਈ-ਢਾਈ-ਇੱਕ ਵਾਲਾ, ਢਾਈ-ਢਾਈ-ਇੱਕ ਲਘੂ ਤੱਤ ਘੋਲ ਆ ਬਾਈ ਜੀ।
ਹਾਂ,
ਜੇ ਤੁਸੀਂ ਇਹਨੂੰ ਬਣਾ ਲੈਂਦੇ ਹੋ ਤਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਸੂਖਮ ਪੋਸ਼ਕ ਤੱਤਾਂ ਵਾਲਾ ਕੋਈ ਪ੍ਰੋਡਕਟ ਲਿਆ ਕੇ ਫਸਲ ਤੇ ਛਿੜਕਣ ਦੀ ਲੋੜ ਨਹੀਂ। ਤੇ ਬਾਈ ਕਿਸ ਤਰ੍ਹਾਂ ਦੇ ਰਿਜ਼ਲਟ ਮਿਲਦੇ ਆ ਇਹਨਾਂ ਚੀਜ਼ਾਂ ਦੇ?
ਰਿਜ਼ਲਟ ਤਾਂ ਬਹੁਤ ਵਧੀਆ ਮਿਲਦੇ ਨੇ ਜੀ। ਪਹਿਲਾਂ ਇਹ ਲਾ ਲਓ ਵੀ ਜਿਵੇਂ ਇਸ ਸਾਲ ਤੋਂ ਸਟਾਰਟ ਕਰੀ ਆ, ਮੈਨੂੰ ਘਰਦਿਆਂ, ਖੁਦ ਘਰਦਿਆਂ ਨੇ ਕਿਹਾ ਸੀ ਜਦੋਂ ਮੈਂ ਬੀਜੀ ਸੀ, ਬਹੁਤ ਲਾ ਲਓ ਵੀ ਗਾਲਾਂ ਵਗੈਰਾ ਵੀ ਦਿੱਤੇ, ਇੱਕ ਧੱਕੇ ਨਾਲ ਹੀ ਬੀਜਿਆ।
ਹੂੰ
ਕਹਿੰਦੇ ਵੀ ਜਦੋਂ ਤੂੰ ਕੁਛ ਪਾਉਂਦਾ ਨਹੀਂ ਹੈਗਾ, ਥੱਲੇ ਨਹੀਂ ਖੁਰਾਕ ਪਾਈ, ਵੀ ਤੇਰਾ ਕੁਛ ਹੋਣਾ ਨਹੀਂ, ਵੀ ਤੂੰ ਵਾਹਣ ਸਾਰਾ ਖਾਲੀ ਰੱਖ ਲੇਗਾ।
ਹੂੰ ਹੂੰ
ਤਾਂ ਲਾ ਲਓ ਜੀ ਮੈਂ ਪਹਿਲਾਂ ਰੂੜੀ ਵਗੈਰਾ ਪਾ ਕੇ ਬੀਜੀ ਤੇ ਉੱਤੇ ਇਹਨਾਂ ਦੀ ਸਪਰੇਅ ਲਗਾਤਾਰ ਹੀ 10-12 ਦਿਨਾਂ ਤੋਂ ਜੋ ਕਣਕ ਹੋ ਗਈ ਸੀ ਉਦੋਂ ਹੀ ਸਟਾਰਟ ਕਰਤੀ ਸੀ।
ਹੂੰ
ਪਹਿਲਾਂ ਉਹ ਲੱਸੀ ਤੋਂ ਜਿਹੜਾ ਆਪਾਂ ਨਾਈਟ੍ਰੋਜਨ ਬਣਾਉਣੇ ਉਹ, ਤੇ ਉਸ ਤੋਂ ਬਾਅਦ ਹਾਂ ਦੇਸੀ ਨਾਈਟ੍ਰੋਜਨ ਦੀਆਂ 3-4 ਸਪਰੇਹਾਂ ਕਰਤੀਆਂ ਸੀਗੀਆਂ, ਤੇ ਉਸ ਤੋਂ ਬਾਅਦ ਇਹ ਜਿਵੇਂ ਪਾਥੀਆਂ ਦਾ ਪਾਣੀ ਤੇ ਢਾਈ-ਢਾਈ-ਇਕ ਵਾਲੇ।
ਹੂੰ ਦੇਸੀ ਨਾਈਟ੍ਰੋਜਨ। ਹੂੰ ਜੀ।
ਤਾਂ ਇਹ ਲਾ ਲਓ ਵੀ ਤੁਸੀਂ ਹੁਣ ਕਣਕ ਦੇਖੀ ਆ ਵੀ ਕੋਈ ਕਹਿ ਨਹੀਂ ਸਕਦਾ ਹੈਗਾ ਵੀ ਬਿਨਾਂ ਆਰਗੈਨਿਕ ਵਾਲੇ।
ਹੂੰ। ਇਹ ਬਾਈ ਨੇ 16 ਮੋਤੀ ਕਣਕ ਬੀਜੀ ਆ, ਉਹ ਵੀ ਖੁੱਲੇ ਪਾੜੇ ਦੀ, ਹਨਾ? ਖੁੱਲੇ ਪਾੜੇ ਦੀ ਕਣਕ, ਇੱਕ ਇੱਕ ਪੋਰ ਬੰਦ ਕਰਕੇ, ਹਨਾ?
ਹਾਂਜੀ, ਹਾਂ, ਖੁੱਲੇ ਪਾੜੇ ਦੀ ਹੈ ਜੀ, ਇੱਕ ਪੋਰ ਬੰਦ ਕਰਕੇ ਜੀ।
ਤੇ ਇਸ ਡਰਮ 'ਚ ਕੀ ਆ ਤੇ ਉਹ ਟੈਂਕੀਆਂ ਦੇ ਵਿੱਚ ਕੀ ਕੁਛ?
ਇਹ ਡਰਮ ਦੇ ਵਿੱਚ ਹੈਗੇ ਨੇ ਜੀ ਨਿੰਮ ਦੇ ਪੱਤਿਆਂ ਦਾ ਘੋਲ ਉਹ ਬਣਾਇਆ ਹੋਇਆ ਜੀ, ਅਰਕ ਬਣਾਇਆ ਹੋਇਆ, ਤੇ ਇਹ ਸਾਰੇ ਡੀਕੰਪੋਜ਼ਰ ਵਾਲੇ ਡਰਮ ਨੇ ਜੀ।
ਠੀਕ ਹੈ, ਇਹ ਸਾਰੇ ਡੀਕੰਪੋਜ਼ਰ ਵਾਲੇ ਆ।
ਡੀਕੰਪੋਜ਼ਰ, ਉਹਦੇ ਵਿੱਚ ਕਾਲੀ ਚੱਕਰ ਆ ਜੀ।
ਤਾਂ ਮੈਂ ਅਮਰਤਪਾਲ ਨੂੰ ਕਹਿੰਦਾ ਵੀ ਬਾਈ ਮਾੜਾ ਜਿਹਾ ਅੱਗੇ ਆਓ ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਈਏ। ਸੋ ਦੋਸਤੋ, ਆਹ ਜਿਹੜਾ ਘੋਲ ਨਜ਼ਰ ਆ ਰਿਹਾ ਤੁਹਾਨੂੰ, ਇਹ ਨਿੰਮ ਦੇ ਪੱਤੇ ਜਿਹੜੇ ਹੈਗੇ ਡੀਕੰਪੋਜ਼ਰ 'ਚ ਪਾਏ ਹੋਏ ਆ।
ਹਾਂਜੀ,
ਠੀਕ ਹੈ ਜੀ, ਆਹ ਗੱਟੇ 'ਚ ਪੱਤੇ ਭਰ ਕੇ ਡੀਕੰਪੋਜ਼ਰ 'ਚ ਪਾ ਤੇ ਇਹ ਸਾਡਾ ਬਣ ਗਿਆ ਨਿੰਮ ਦਾ ਘੋਲ।
ਹਾਂ, ਪੱਤੇ ਭਰ ਕੇ।
ਇਹ ਤੇਲੇ ਚੇਪੇ, ਚਿੱਟੇ ਮੱਛਰ ਤੇ ਬਰੀਕ ਸੁੰਡੀਆਂ ਲਈ ਬਹੁਤ ਕੰਮ ਦੀ ਚੀਜ਼ ਆ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਸਾਡਾ ਹੈਗਾ ਓਰੀਜਨਲ ਵੇਸਟ ਡੀਕੰਪੋਜ਼ਰ ਦਾ ਘੋਲ। ਤੇ ਬਾਈ ਜੀ ਮਾੜਾ ਜਿਹਾ ਇਹਨੂੰ ਚਲਾ ਕੇ ਦਿਖਾ ਦਿਓ, ਹਿਲਾ ਕੇ ਦਿਖਾ ਦਿਓ। ਇਹ ਇਸ ਤਰ੍ਹਾਂ ਦਾ ਕਲਰ ਹੋ ਜਾਂਦਾ, ਦੂਧੀਆ ਜਾਂ ਹਲਕਾ, ਤੇ ਜਦੋਂ ਇਹ ਤਿਆਰ ਆ ਤੇ ਇਹਦੇ ਉੱਤੇ ਚਿੱਟੇ ਰੰਗ ਦੀ ਝੱਗ ਦੀ ਇਸ ਤਰ੍ਹਾਂ ਦੀ ਪਰਤ ਆ ਜਾਂਦੀ ਹੈ ਤੇ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਹੈ। ਇਹਨੂੰ ਤੁਸੀਂ ਰੌਣੀ ਕਰਦੇ ਸਮੇਂ ਖੇਤ 'ਚ ਪਾਉਣਾ, ਫਸਲ ਨੂੰ ਪਾਣੀ ਦਿੰਦੇ ਸਮੇਂ ਪਾਣੀ ਦੇ ਨਾਲ ਖੇਤ 'ਚ ਵਗਾਉਣਾ। ਇਹਦੇ ਇਲਾਵਾ ਇਹਦੀ ਜਿਹੜੀ ਵਰਤੋਂ ਹੈ ਉਹ ਆਪਾਂ ਫਸਲ ਦੇ ਉੱਤੇ ਸਪਰੇਅ ਕਰਨ ਦੇ ਵਾਸਤੇ ਵੀ ਕਰ ਸਕਦੇ ਹਾਂ। ਇਹਦੀ ਸਪਰੇਅ ਕਰੋਗੇ ਤਾਂ ਇਹ ਫਸਲ ਨੂੰ ਬਿਮਾਰੀਆਂ ਤੋਂ ਬਚਾਉਂਦਾ, ਕੀੜਿਆਂ ਤੋਂ ਬਚਾਉਂਦਾ। ਪਰ ਸਪਰੇਅ ਕਰਨ ਲਈ ਇਹ ਜਿਹੜਾ ਹੈਗਾ ਤਾਜ਼ਾ ਕਲਚਰ ਇਸਤੇਮਾਲ ਕਰਨਾ। 4 ਕੁ ਦਿਨਾਂ 'ਚ ਇਹ ਬਣ ਜਾਂਦਾ ਤੇ ਉਦੋਂ ਹਫ਼ਤੇ ਦੇ ਵਿੱਚ ਵਿੱਚ ਇਹਨੂੰ ਸਪਰੇਅ ਲਈ ਵਰਤ ਲੈਣਾ। 30 ਲੀਟਰ ਪ੍ਰਤੀ ਏਕੜ ਜਿਹੜਾ ਇਹ ਕਲਚਰ ਆ, ਉਹਨੂੰ 120 ਲੀਟਰ ਪਾਣੀ 'ਚ ਮਿਲਾ ਕੇ ਤੁਸੀਂ 1 ਏਕੜ ਤੇ ਸਪਰੇਅ ਕਰਨਾ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਜੀ ਢਾਈ-ਢਾਈ-ਇਕ ਲਘੂ ਤੱਤ ਘੋਲ। ਬਾਈ ਇਹਨੂੰ ਵੀ ਮਾੜਾ ਜਿਹਾ ਘੁਮਾਇਓ। ਤੇ ਇਹਦੇ ਵਿੱਚ ਸਵਾਹ ਪਾਈ ਗਈ ਆ, ਸਰੋਂ ਦੀ ਖਲ ਪਾਈ ਗਈ ਆ, ਕਲੀ ਪਾਈ ਗਈ ਆ, ਜਿਹਨੂੰ ਆਪਾਂ ਚੂਨਾ ਕਹਿ ਦਿੰਦੇ ਆ, ਤੇ 350 ਗ੍ਰਾਮ ਸੇਂਧਾ ਨਮਕ ਵੀ ਪਾਇਆ ਗਿਆ। ਢਾਈ-ਢਾਈ-ਇਕ ਦਾ ਮਤਲਬ ਆ 2.5 ਕਿਲੋ ਖਲ, 2.5 ਕਿਲੋ ਸਵਾਹ, 1 ਕਿਲੋ ਚੂਨਾ ਤੇ 350 ਗ੍ਰਾਮ ਜਿਹੜਾ ਹੈਗਾ ਸੇਂਧਾ ਨਮਕ 35 ਲੀਟਰ ਪਾਣੀ 'ਚ ਪਾ ਕੇ ਇਹਦੇ 'ਚ ਘੋਲਣਾ ਤੇ 4 ਦਿਨ ਉਹਨੂੰ ਲਗਾਤਾਰ ਇਦਾਂ ਹਿਲਾਉਂਦੇ ਰਹਿਣਾ। ਪੰਜਵੇਂ ਦਿਨ ਇਹਨੂੰ ਇੱਕ ਵਾਰੀ ਹਿਲਾਉਣ ਤੋਂ ਬਾਅਦ ਜਦੋਂ ਪਾਣੀ ਨਿੱਤਰ ਗਿਆ ਤਾਂ ਨਿੱਤਰਿਆ ਹੋਇਆ 12 ਕੁ ਲੀਟਰ ਪਾਣੀ ਤੁਹਾਡੇ ਹੱਥ ਆਊਗਾ। ਉਹ ਜਿਹੜਾ ਸਾਰੇ ਦਾ ਸਾਰਾ ਪਾਣੀ ਹੈ 100 125 ਲੀਟਰ ਪਾਣੀ ਚ ਰਲਾ ਕੇ ਆਪਾਂ ਸਪਰੇਅ ਕਰ ਦੇਣਾ ਤੇ ਉਹਦੇ ਟੌਪ ਰਿਜ਼ਲਟ ਮਿਲਦੇ ਆ। ਫਸਲ ਦੇ ਵਿੱਚ ਜੇ ਕੋਈ ਤੱਤਾਂ ਦੀ ਘਾਟ ਹੈਗੀ ਆ ਤਾਂ ਤੁਰੰਤ ਦੂਰ ਹੋ ਜਾਂਦੀ ਆ। ਤੇ ਆਹ ਜਿਹੜਾ ਕੋਕਾ ਕੋਲਾ ਰੰਗ ਦਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਪਾਥੀਆਂ ਦਾ ਪਾਣੀ। ਪਾਥੀਆਂ ਦੇ ਪਾਣੀ 'ਚ ਇੱਕ ਪੌਦੇ ਦੀ ਲੋੜ ਦੇ 13 ਤੱਤ ਪਾਏ ਜਾਂਦੇ ਆ। ਅੱਜ ਇਹਦੀ ਸਪਰੇਅ ਕਰੋਗੇ ਤਾਂ ਚੌਥੇ ਦਿਨ ਤੁਹਾਨੂੰ ਰਿਜ਼ਲਟ ਆਉਣਗੇ, ਰੰਗ ਬਦਲਿਆ ਹੋਇਆ ਮਿਲੂਗਾ, ਫਟਾਰਾ ਵਧਿਆ ਹੋਇਆ ਮਿਲੂਗਾ ਤੇ ਗਰੋਥ 3 ਤੋਂ 6 ਇੰਚ ਦਾ ਫਰਕ ਤੁਹਾਨੂੰ ਦੇਖਣ ਨੂੰ ਨਜ਼ਰ ਆਊਗਾ। ਹੁਣ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜੇ ਭਰਾ ਇੰਨੀ ਮਿਹਨਤ ਕਰਕੇ ਸੀਰੀਅਸਲੀ ਕਰਦੇ ਆ, ਰਿਜ਼ਲਟ ਉਹਨਾਂ ਨੂੰ ਮਿਲਦੇ ਆ। ਤੇ ਇੱਕ ਆਪਾਂ ਬਾਈ ਤੋਂ ਚੀਜ਼ ਸਮਝਣੀ ਆ, ਉਧਰ ਆਓ ਬਾਈ ਜੀ। ਆਪਾਂ ਨਾ ਕਿਸਾਨਾਂ ਨੂੰ ਦੱਸੀਦਾ ਵੀ ਇਹਨੂੰ ਲਗਾਤਾਰ ਸਰਕੂਲੇਸ਼ਨ 'ਚ ਰੱਖਣਾ ਹੁੰਦਾ, ਡੀਕੰਪੋਜ਼ਰ ਹੋਵੇ ਜਾਂ ਕੋਈ ਵੀ ਮਾਈਕਰੋਬੀਅਲ ਕਲਚਰ ਆ, ਉਹਨੂੰ ਜਦੋਂ ਮਲਟੀਪਲਾਈ ਕਰਦੇ ਆ ਤਾਂ ਉਹਨੂੰ ਸਰਕੂਲੇਟ ਕਰਨਾ ਪੈਂਦਾ। ਜਾਂ ਤਾਂ ਉਹਨੂੰ ਡੰਡੇ ਨਾਲ ਹਿਲਾਓ, ਤੇ ਜੇ ਤੁਸੀਂ ਤੇਜ਼ੀ ਨਾਲ ਉਹਨੂੰ ਤਿਆਰ ਕਰਨਾ ਤਾਂ ਜਿਹੜਾ ਕੂਲਰ ਵਾਲਾ ਪੰਪ ਹੈ 150 ਰੁਪਏ ਦਾ ਆ ਜਾਂਦਾ, ਇਹਦੀ ਸਹਾਇਤਾ ਨਾਲ ਵੀ ਆਪਾਂ ਸਰਕੂਲੇਸ਼ਨ ਕਰਾ ਸਕਦੇ ਆ। ਤੇ ਬਾਈ ਜੀ, ਇਹਦਾ ਕੀ ਤਰੀਕਾ ਕੱਢਿਆ ਤੁਸੀਂ ਤੇ ਕਿਵੇਂ ਕਰਦੇ ਹੋ?
ਇਹਦਾ ਤਰੀਕਾ ਜੀ ਹੁਣ ਜਿਹੜਾ ਆਪਾਂ ਡੰਡੇ ਨਾਲ ਹਿਲਾਉਂਦੇ ਸੀ ਉਹਦਾ ਤੁਹਾਨੂੰ ਵੀ ਪਤਾ ਵੀ ਟਾਈਮ ਜ਼ਿਆਦਾ ਲੱਗਦਾ, ਤੇ ਹੁਣ ਜੇ ਪੰਪ ਥੱਲੇ ਛੱਡਦੇ ਸੀਗੇ ਜੀ, ਉਹ ਪਾਣੀ ਸਰਕੂਲੇਸ਼ਨ ਨਹੀਂ ਹੁੰਦਾ ਜੀ ਪੂਰਾ ਜੀ।
ਹਾਂਜੀ। ਹਾਂ। ਹੂੰ।
ਉਹਦੇ ਵਾਸਤੇ ਜੀ ਫਿਰ ਆਪਾਂ ਨੇ ਜਿਹੜਾ ਆਪਣਾ ਫੀਟਿੰਗ ਵਾਲੇ ਪਾਈਪ ਹੁੰਦੇ ਨੇ ਬਿਜਲੀ ਵਾਲੇ, ਉਹ ਮਤਲਬ ਆਪਣੇ ਅੱਧੀ ਇੰਚੀ ਪਾਈਪ ਡਰਮ ਦੇ ਹਿਸਾਬ ਨਾਲ ਜਿੱਡਾ ਕੁ ਆਪਣਾ ਡਰਮ ਆ ਓਨਾ ਕੁ ਕੱਟ ਕੇ ਤੇ ਇਹਦੇ ਉੱਪਰ ਪੁਆਇੰਟ ਦੇ ਉੱਪਰ ਇਧਰੋਂ ਚਾੜਦਾ ਜੀ।
ਹਾਂ। ਅੱਧੀ ਇੰਚੀ ਪਾਈਪ ਲੈ ਲਿਆ ਤੁਸੀਂ। ਹੂੰ। ਜੀ।
ਤੇ ਉੱਪਰ ਇਹਨੂੰ ਆਪਾਂ ਸਿੱਧਾ ਵੀ ਰੱਖ ਸਕਦੇ ਹਾਂ ਜਾਂ ਇੱਕ ਟੀ ਲੈ ਕੇ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਂ ਰੱਖਤਾ ਜੀ, ਇਹ ਉੱਪਰ ਤੱਕ ਆ ਜਾਊਗਾ ਪਾਣੀ, ਉੱਪਰੋਂ ਸਰਕੂਲੇਸ਼ਨ ਹੋਈ ਜਾਊ, ਮਤਲਬ ਪ੍ਰੋਪਰ ਚੱਕ ਕੇ ਐ ਸਿੱਟੀ ਜਾਊਗਾ ਜੀ।
ਹੂੰ। ਹੂੰ। ਇਹ ਥੱਲਿਓਂ ਪਾਣੀ ਚੱਕ ਕੇ ਇਧਰੋਂ ਐ ਸਿੱਟੀ ਆ
ਇਹਦੇ ਨਾਲ ਇਹ ਲਾ ਲਓ ਵੀ ਮੇਰਾ 24 ਤੋਂ ਲੈ ਕੇ 48 ਘੰਟੇ ਦੇ ਵਿੱਚ ਵਿੱਚ ਤਿਆਰ ਹੋਇਆ ਜੀ। ਮੈਂ ਇੱਕ ਦਿਨ ਪਹਿਲਾਂ ਵੀ ਤਿਆਰ ਕਰਦਾ, ਦੂਸਰੇ ਦਿਨ ਨੂੰ ਪ੍ਰੋਪਰ ਤਿਆਰ ਹੋ ਰਿਹਾ ਪਿਆ ਹੁੰਦਾ ਜੀ।
ਜੀ। ਠੀਕ। ਮਤਲਬ ਜਿਹੜਾ ਕਲਚਰ ਉਂਝ 4 ਦਿਨ ਲੱਗ ਜਾਂਦੇ ਆ ਤਿਆਰ ਹੋਣ 'ਚ, ਹਫ਼ਤਾ ਲੱਗ ਜਾਂਦਾ, ਜੇਕਰ ਤੁਸੀਂ ਰੈਗੂਲਰ ਸਰਕੂਲੇਸ਼ਨ ਕਰਵਾ ਦਿਓ ਇਹ ਕੂਲਰ ਵਾਲੇ ਪੰਪ ਨਾਲ ਤਾਂ ਉਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਹੀ ਤਿਆਰ ਹੋ ਜਾਂਦਾ।
ਹਾਂਜੀ।
ਆਹ ਸਾਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਤਾਂ ਇੰਨਾ ਹੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।